ਅੱਜ ਜਿਹੜੀ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਕਹਾਣੀ ਨੂੰ ਸੁਣ ਕੇ ਤੁਸੀਂ ਕਹੋਗੇ ਕਿ ਇਹ ਰੱਬ ਦੀ ਕੈਸੀ ਖੇਡ ਹੈ ਜਾਂ ਕਹੀਏ ਕਿ ਕੁਦਰਤ ਦਾ ਕੋਈ ਕਰਿਸ਼ਮਾ ਹੈ। ਇਹ ਪਰਿਵਾਰ ਜਿਹੜਾ ਤੁਸੀਂ ਦੇਖ ਰਹੇ ਹੋ, ਇਸ ਪਰਿਵਾਰ ਦੇ ਵਿੱਚ ਰੱਬ ਦੀ ਕੋਈ ਐਸੀ ਖੇਡ ਹੈ ਕਿ ਇਸ ਪਰਿਵਾਰ 'ਚ ਪੀੜ੍ਹੀਆਂ ਤੋਂ ਚੱਲਦਾ ਆਇਆ ਕਿ ਇਸ ਪਰਿਵਾਰ ਦੇ ਵਿੱਚ ਬੱਚਾ ਹੋਣ ਤੇ ਛੱਬੀ ਸਾਲ ਲੱਗ ਜਾਂਦੇ ਆ। ਛੱਬੀ ਸਾਲਾਂ ਤੋਂ ਬਾਅਦ ਉਸ ਜਿਹੜਾ ਸ਼ਖਸ ਹੁੰਦਾ ਜਿਸ ਦੇ ਬੱਚਾ ਨਹੀਂ ਹੁੰਦਾ, ਉਸ ਨੂੰ ਦੂਜੀ ਮੈਰਿਜ ਕਰਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਪਹਿਲਾਂ ਦਾਦੇ ਦੇ ਛੱਬੀ ਸਾਲ ਬਾਅਦ ਬੱਚਾ ਹੋਇਆ, ਫਿਰ ਚਾਚੇ ਦੇ ਤੇ ਫਿਰ ਬਾਈ ਆਪ ਵੀ ਛੱਬੀ ਸਾਲ ਬਾਅਦ ਇਹਨਾਂ ਦੇ ਘਰ ਬੱਚਾ ਪੈਦਾ ਹੋਇਆ ਤੇ ਦੂਸਰੀ ਮੈਰਿਜ ਇਹਨਾਂ ਨੂੰ ਕਰਵਾਉਣੀ ਪਈ। ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸੋ ਜੀ ਤੁਹਾਡਾ।
ਮੇਰਾ ਨਾਮ ਦਰਸ਼ਨ ਸਿੰਘ ਸਮਾਗ ਹੈ ਜੀ।
ਹੂੰ।
ਪਿੰਡ ਮੇਰਾ ਗੁਰਸਰ ਸੈਨੇਵਾਲ ਹੈ।
ਹੂੰ।
ਹਾਂਜੀ।
ਬਈ ਕੀ ਕਹਾਣੀ ਹੈ ਇਹ ਅਨੋਖੀ ਕਹਾਣੀ ਗੱਲ ਤੁਸੀਂ ਦੱਸ ਰਹੇ ਹੋ, ਕੀ ਕਹਾਣੀ ਆ ਪੂਰੀ ਦੱਸੋ।
ਇਹ ਬਾਈ ਜੀ ਜਿੱਥੋਂ ਤੱਕ ਮੈਨੂੰ ਪਤਾ ਹੈ, ਮੇਰੇ ਦਾਦਾ ਜੀ ਤੋਂ ਲੈ ਲਓ ਤੁਸੀਂ, ਹਨਾ।
ਹੂੰ।
ਮੇਰੇ ਦਾਦਾ ਜੀ ਨੇ ਪਹਿਲੀ ਸ਼ਾਦੀ ਕੀਤੀ, ਉਹ ਚ ਕੋਈ ਬੱਚਾ ਨਹੀਂ ਹੋਇਆ।
ਹੂੰ। ਹੂੰ।
ਫਿਰ ਮੇਰੇ ਦਾਦਾ ਜੀ ਨੇ ਸੈਕੰਡ ਮੈਰਿਜ ਕੀਤੀ, ਉਹਦੇ ਵਿੱਚ ਦੋ ਬੇਟੀਆਂ ਤੇ ਇੱਕ ਬੇਟਾ ਹੋਇਆ।
ਹੂੰ। ਹੂੰ।
ਬੇਟੀਆਂ ਤੇ ਬੇਟਾ ਨਹੀਂ, ਸੁਣੋ ਜੀ, ਉਹ ਨਹੀਂ ਛੱਬੀ ਸਾਲ ਬਾਅਦ ਹੋਏ।
ਛੱਬੀ ਸਾਲ ਬਾਅਦ ਹੋਏ? ਹੂੰ। ਹੂੰ।
ਤਾਂ ਉਹ ਦੋ ਬੇਟੀਆਂ ਤੇ ਇੱਕ ਬੇਟਾ ਹੋਇਆ। ਬੇਟਾ ਪੂਰਾ ਜਦੋਂ ਜਵਾਨ ਹੋ ਗਿਆ, ਅਚਨਚੇਤ ਉਹਨਾਂ ਦੀ ਜਿਹੜੀ ਹੈ ਉਹ ਡੈਥ ਹੋ ਗਈ, ਮੌਤ ਹੋ ਗਈ।
ਹੂੰ।
ਤਾਂ ਉਸ ਤੋਂ ਬਾਅਦ ਫਿਰ ਮੇਰੇ ਦਾਦਾ ਜੀ ਨੇ ਤੀਜੀ ਸ਼ਾਦੀ ਕੀਤੀ।
ਹੂੰ।
ਤੀਜੀ ਸ਼ਾਦੀ 'ਚ ਫਿਰ ਮੇਰੇ ਜਿਹੜੇ ਬਾਪੂ ਜੀ ਇਹਨਾਂ ਨੇ ਜਨਮ ਲਿਆ ਲਗਭਗ ਪਹਿਲੀ ਮੈਰਿਜ ਤੋਂ ਛੱਬੀ ਸਾਲਾਂ ਬਾਅਦ।
ਹੂੰ।
ਉਸ ਤੋਂ ਬਾਅਦ 'ਚ ਜੀ ਫਿਰ ਸਾਡੇ ਬਾਪੂ ਜੀ ਵਰਗੇ ਚਾਰ ਭਾਈ ਹੈ।
ਹੂੰ।
ਜਿਹੜੀ ਸਾਡੇ ਦਾਦੇ ਨੇ ਤੀਜੀ ਸ਼ਾਦੀ ਕਰਾਈ ਸੀ, ਉਹਦੇ ਵਿੱਚ ਸਾਡੇ ਬਾਪੂ ਜੀ ਤੇ ਇੱਕ ਸਾਡੇ ਚਾਚਾ ਜੀ, ਸਾਰਿਆਂ ਤੋਂ ਛੋਟੇ।
ਹੂੰ।
ਇਹ ਚਾਰ ਭਰਾ ਜੀ ਬਾਪੂ ਜੀ ਵਰਗੇ।
ਹੂੰ।
ਇਹ ਹੋਏ। ਫਿਰ ਜਿਹੜੀ ਮੇਰੀ ਸੈਂਟਰ ਵਾਲੀ ਦਾਦੀ ਸੀਗੀ, ਫਿਰ ਦੋ ਬੇਟੇ ਉਹਨਾਂ ਦੇ ਹੋਏ, ਬਾਪੂ ਜੀ ਵਰਗੇ ਚਾਰ ਭਾਈ ਹੈ।
ਹੂੰ। ਹੂੰ।
ਉਸ ਤੋਂ ਅੱਗੇ ਫਿਰ ਸਾਡੇ ਇੱਕ ਚਾਚਾ ਜੀ ਹੈ, ਬਾਪੂ ਤੋਂ ਛੋਟੇ ਹੈ।
ਹੂੰ।
ਉਹਨਾਂ ਨੇ ਵੀ ਲਗਭਗ ਦੂਜੀ ਸੈਕੰਡ ਮੈਰਿਜ ਕੀਤੀ ਤਾਂ ਉਹਨਾਂ ਦੀ ਵੀ ਲਗਭਗ ਛੱਬੀ ਸਾਲਾਂ ਬਾਅਦ ਬੇਟੀ ਹੋਈ।
ਹੂੰ।
ਉਸ ਤੋਂ ਬਾਅਦ ਉਹਨਾਂ ਦੀ ਇੱਕ ਬੇਟੀ ਹੋਰ ਹੋਈ, ਉਹਨਾਂ ਦੇ ਦੋ ਬੇਟੀਆਂ ਬੇਟੀਆਂ।
ਹੂੰ।
ਉਹ ਤੋਂ ਬਾਅਦ ਚ ਫਿਰ ਤੀਜੀ ਪੀੜ੍ਹੀ ਦੇ ਵਿੱਚ ਹੁਣ ਮੈਂ ਆ ਗਿਆ ਜੀ, ਮੇਰੇ ਵਾਲੀ ਪੀੜ੍ਹੀ 'ਚ ਤੁਸੀਂ ਲਾ ਲਓ।
ਹੂੰ।
ਮੇਰੇ ਵਾਲੀ ਪੀੜ੍ਹੀ ਦੇ ਵਿੱਚ ਵੀ ਮੈਂ ਸੈਕੰਡ ਮੈਰਿਜ ਕੀਤੀ।
ਹੂੰ।
ਤਾਂ ਮੈਂ ਸੋਚਿਆ ਕਿ ਸਾਡਾ ਹੋ ਸਕਦਾ ਵੀ ਪਰਿਵਾਰ ਉੱਥੇ ਕਿ ਜੇ ਆ ਕੇ ਮੈਰਿਜ ਕਰਾਉਂਦਾ ਕਿ ਉਹ ਛੱਬੀ ਕੁ ਸਾਲ ਤਾਂ ਹੋ ਜਾਂਦੇ ਹੋਣ।
ਹੂੰ।
ਮੈਂ ਐਡਵਾਂਸ ਕਰ ਲਈ ਦੋ ਸਾਲ।
ਹੂੰ।
ਮੇਰੇ ਦੋ ਸਾਲ ਫਿਰ ਬੱਚਾ ਹੋਇਆ ਨਹੀਂ ਜੀ ਸੈਕੰਡ ਮੈਰਿਜ ਕਰਨ ਦੇ ਬਾਅਦ ਵੀ।
ਹੂੰ।
ਲਗਭਗ ਉਹੀ ਛੱਬੀ ਸਾਲਾਂ ਬਾਅਦ ਫਿਰ ਮੈਨੂੰ ਜਿਹੜਾ ਇਹ ਗੋਡ ਨੇ ਤੀਹ ਗਿਆਰਾਂ ਦਸ ਨੂੰ ਫਿਰ ਇਹ ਗਿਫਟ ਦਿੱਤਾ।
ਹੂੰ। ਤੁਸੀਂ ਆਪ ਵੀ ਛੱਬੀ ਸਾਲਾਂ ਬਾਅਦ ਹੀ ਹੋਏ?
ਨਹੀਂ, ਮੈਂ ਛੱਬੀ ਸਾਲਾਂ ਬਾਅਦ ਨਹੀਂ ਹੋਇਆ ਜੀ।
ਹੂੰ।
ਅਸੀਂ ਜਿਹੜੀ ਬਾਪੂ ਜੀ, ਸਾਡੇ ਬਾਪੂ ਜੀ ਛੱਬੀ ਸਾਲਾਂ ਬਾਅਦ ਹੋਏ।
ਹੂੰ।
ਸਾਡੇ ਬਾਪੂ ਜੀ ਦਾ ਇੱਕ ਭਾਈ ਆ ਛੋਟਾ, ਸਾਡੇ ਚਾਚਾ ਜੀ ਹੈ, ਉਹਨਾਂ ਦੀ ਬੇਟੀ ਛੱਬੀ ਸਾਲ ਬਾਅਦ ਹੋਈ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਹੁਣ ਮੇਰੇ ਬੇਟਾ ਛੱਬੀ ਸਾਲ ਬਾਅਦ ਹੋਇਆ।
ਹੂੰ।
ਹਾਂਜੀ।
ਤੇ ਫਿਰ ਇਹ ਜਿਵੇਂ ਤੁਸੀਂ ਦਾਦਾ ਜੀ ਤੋਂ ਤਾਂ ਜਾਣਦੇ ਹੋ, ਪੜਦਾਦਾ ਤੱਕ ਵੀ ਇਹ ਕਹਾਣੀ ਸੀ ਜਾਂ ਨਹੀਂ?
ਇਹ ਪੜਦਾਦਾ ਤੱਕ ਮੈਂ ਦਾਦੇ ਤੱਕ ਹੀ ਅਸਲ ਤਾਂ ਸਹਿਮਤ ਸੀਮਤ ਹੈ ਜੀ, ਕਿਉਂਕਿ ਉਸ ਤੋਂ ਅੱਗੇ ਮੈਨੂੰ ਮੈਂ ਵਿਚਰਿਆ ਨਹੀਂ ਹੋਇਆ ਇਸ ਚੀਜ਼ 'ਚ, ਹਨਾ।
ਜਾਣਕਾਰੀ। ਹੂੰ।
ਤਾਂ ਸਾਡੇ ਜਿਹੜੀ ਪੀੜ੍ਹੀ ਵਧੀ ਸਾਡੀ, ਸਾਡੇ ਬਾਪੂ ਜੀ ਵਰਗਿਆਂ ਤੋਂ ਪਿੱਛੇ ਸਾਡੇ ਮੇਰੇ ਦਾਦਾ ਜੀ ਦਾ ਪਿੱਛੇ ਝਾਤ ਮਾਰ ਗਏ ਤਾਂ ਉਹ ਸਿੰਗਲ ਸਿੰਗਲ ਹੀ ਸੀਗੇ, ਕੱਲੇ ਕੱਲੇ ਹੀ ਸੀ।
ਅੱਛਾ। ਹੂੰ।
ਔਲਾਦ ਦੀ ਸਾਡੇ ਪਰਿਵਾਰ ਦੇ ਵਿੱਚ ਤੁਸੀਂ ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਕਮੀ ਹੈ।
ਹੂੰ।
ਬਿਲਕੁਲ।
ਬਾਈ ਜੀ, ਹੁਣ ਆਪਾਂ ਗੱਲ ਕਰੀਏ ਵੀ ਜਦੋਂ ਚਲੋ ਆਪਾਂ ਪਿਛਲਿਆਂ ਦੀ ਨਹੀਂ ਜਾਂਦੇ, ਤੁਹਾਡੀ ਜਾਂ ਤੁਹਾਡੀ ਗੱਲ ਕਰਦੇ ਹਾਂ, ਤੁਸੀਂ ਸਿਰਫ ਇਹੀ ਮੰਨ ਲੈਂਦੇ ਹੋ ਵੀ ਭਾਈ ਬੱਚਾ ਹੋਣਾ ਹੀ ਨਹੀਂ, ਜਾਂ ਇਹ ਡਾਕਟਰੀ ਕੋਈ ਇਲਾਜ ਵੀ ਕਰਵਾਉਂਦੇ ਹੋ ਪਹਿਲੀ ਮੈਰਿਜ?
ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ।
ਹਾਂ।
ਦੇਖੋ ਜੀ, ਕੋਈ ਵੀ ਬੰਦਾ ਨਹੀਂ ਚਾਹੁੰਦਾ ਹੁੰਦਾ ਕਿ ਮੈਂ ਸੈਕੰਡ ਮੈਰਿਜ ਕਰਾਂ, ਹਨਾ ਜੀ।
ਹੂੰ। ਹੂੰ।
ਇਸ ਝੰਜਲ 'ਚ ਪੈ ਕੇ ਕੋਈ ਰਾਜੀ ਨਹੀਂ ਹੁੰਦਾ।
ਹੂੰ।
ਅਸੀਂ ਜਿੱਥੋਂ ਤੱਕ ਮੈਨੂੰ ਪਤਾ ਹੈ, ਮੇਰੇ ਹੁਣ ਮੇਰੀ ਚਾਚੀ ਹੈ ਜੀ, ਤਾਂ ਉਹ ਮੇਰੇ ਚਾਚਾ ਜੀ ਨੇ ਸਾਡੀ ਚਾਚੀ ਦਾ ਬੜਾ ਇਲਾਜ ਕਰਾਇਆ, ਨਹੀਂ ਬੱਚਾ ਹੋਇਆ, ਸੈਕੰਡ ਮੈਰਿਜ ਕਰਨੀ ਪਈ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਅਸੀਂ ਬਹੁਤ ਇਲਾਜ ਕਰਾਇਆ ਜੀ, ਕੋਈ ਐਸੀ ਗੱਲ ਨਹੀਂ।
ਹੂੰ।
ਜੇ ਕਿਸੇ ਤੋਂ ਦਵਾਈ ਲੈ ਲੈਣੀ, ਸਾਨੂੰ ਕਿਤੇ ਦੱਸ ਦੇਣਾ ਵੀ ਫਲਾਣੇ ਥਾਂ ਦਵਾਈ ਦਿੰਦਾ, ਅਸੀਂ ਉੱਥੇ ਹੀ ਜਾਣਾ ਜੀ।
ਹੂੰ।
ਫਿਰ ਦਵਾਈ ਖਾਣ ਕੰਨੀਓ ਭਲੇ ਦੀ ਕਿਸੇ ਨੇ ਜ਼ਹਿਰ ਦੀ ਪੁੜੀ ਦੇਤੀ ਜਾਂ ਸੁਆਹ ਦੀ ਚੁੰਡੀ ਜਾਂ ਜੋ ਵੀ ਦੇਤਾ, ਅੱਗ ਸੁਆਹ ਵੀ ਖਾ ਲੈਣੀ ਸੀ ਇਹਨਾਂ ਨੇ ਵੀ ਕਿਸੇ ਤਰੀਕੇ ਨਾਲ ਸਾਡੇ ਬੱਚਾ ਹੋ ਜੇ, ਪਰ ਨਹੀਂ ਹੋ ਸਕਿਆ ਜੀ, ਸੈਕੰਡ ਮੈਰਿਜ ਕਰਨੀ ਪਈ।
ਹੂੰ। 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 ਇਹ ਵੀ ਹੁੰਦਾ ਵੀ ਆਪਾਂ ਨਾ ਇਲਾਜ ਕਰਵਾਈ ਜਾਂਦੇ ਹਾਂ ਔਰਤਾਂ ਦਾ ਹੀ, ਜੈਂਟਸ 'ਚ ਵੀ ਕੋਈ ਨਾ ਕੋਈ ਕਮੀ ਹੋ ਸਕਦੀ ਹੈ, ਕੀ ਤੁਸੀਂ ਆਪਣੇ ਆਪ ਨੂੰ ਵਿਖਾਇਆ ਸੀ?
ਹਾਂ, ਦੇਖੋ, ਅਸੀਂ ਜਦੋਂ ਵੀ ਇਸ ਲਾਈਨ 'ਚ ਜਦੋਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਦਾ ਪਹਿਲਾ ਮੈਟਰ ਹੀ ਹੁੰਦਾ ਇਹ, ਉਹਨੇ ਸਾਨੂੰ ਟੈਸਟ ਕਰਨਾ, ਦੇਖਣਾ ਵੀ ਕਿੱਥੇ ਕਿ ਜੇ ਫਾਲਟ ਹੈ।
ਹੂੰ। ਹੂੰ। ਹੂੰ।
ਉਹ ਅਸੀਂ ਸਾਡੇ ਹੋਏ ਕੋਈ ਦਿੱਕਤ ਨਹੀਂ।
ਮਤਲਬ ਤੁਸੀਂ ਵੀ ਵਿਗਿਆਨਿਕ ਤੌਰ ਤੇ ਵੀ, ਡਾਕਟਰ ਇੱਕ ਸਾਇੰਸ ਦੇ ਤੌਰ ਤੇ ਵੀ ਤੁਸੀਂ ਉਸ ਚੀਜ਼ ਨੂੰ ਇਹ ਕਿ ਸਿਰਫ ਇੱਕ ਮਾਨਤਾ ਵਾਂਗੂ ਨਹੀਂ ਮੰਨਿਆ, ਵੀ ਤੁਸੀਂ ਆਪਦਾ ਜਿਹੜਾ ਹੱਥ ਪੈਰ ਮਾਰੇ।
ਬਿਲਕੁਲ ਜੀ, ਮਾਰੇ, ਬਿਲਕੁਲ ਮਾਰੇ।
ਹੂੰ।
ਜਿੱਥੋਂ ਵੀ ਦੇਖੋ ਜੀ, ਹੁਣ ਜੇ ਗੱਲ ਕਰੀਏ ਤਾਂ ਕੈਮਰੇ ਅੱਗੇ ਚੰਗੀ ਨਹੀਂ, ਸਾਨੂੰ ਤਾਂ ਜੇ ਕੋਈ ਕਹਿ ਦਿੰਦਾ ਸੀ ਫਲਾਣੇ ਦਾ ਬਾਬਾ ਜਾਂ ਫਲਾਣੇ ਦਾ ਚੇਲਾ ਸੀ, ਤਾਂ ਉਹ ਉੱਥੇ ਵੀ ਗਏ ਵੀ ਇੱਥੋਂ ਹੀ ਖੈਰ ਪੈ ਜੇ ਕਿਸੇ ਤਰੀਕੇ ਨਾਲ, ਜੇ ਡਾਕਟਰੀ ਇਲਾਜ ਸਾਡਾ ਨਹੀਂ ਹੋ ਸਕਦਾ, ਵੀ ਕਿਸੇ ਕਾਰਨ ਅਸੀਂ ਕੋਈ ਸਾਧੂ ਬਾਬੇ ਕੋਲੇ ਜਾਂ ਸੰਤਾਂ ਕੋਲੇ ਜਾਂ ਕਿਸੇ ਚੇਲਿਆਂ ਕੋਲੇ ਜਾ ਜੂ ਕੇ ਵੀ ਅਸੀਂ ਹੰਭਲੇ ਜੀ, ਨਹੀਂ ਗੱਲ ਬਣੀ ਸੀਗੀ।
ਹੂੰ। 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 ਹੂੰ।
ਬਿਲਕੁਲ।
ਬਣਦੀ ਨਹੀਂ ਗੱਲ। ਤੇ ਇਹ ਫਿਰ ਸਾਰੇ ਅ, ਪਰਿਵਾਰ 'ਚ ਵੀ ਡਿਸਕਸ ਹੁੰਦਾ ਹੋਣਾ ਹੈ ਵੀ ਕੀ ਕਾਰਨ, ਤੁਸੀਂ ਕੀ ਕਾਰਨ ਸਮਝਦੇ ਹੋ ਵੀ ਕਿਉਂ ਇਹ ਐ- ਐਸੀ ਕੋਈ ਅ, ਕੁਦਰਤ ਦੀ ਖੇਡ ਹੈ, ਵੀ ਕੀ ਕਾਰਨ ਹੋ ਜਾਂਦਾ? ਤੁਹਾਨੂੰ ਲੱਗਦਾ ਵੀ ਜਾਂ ਜਿਵੇਂ ਆਪਾਂ ਕਹਿੰਦੇ ਆ ਵੀ ਕਈ ਵਾਰੀ ਕੋਈ ਮਾਨਤਾ ਹੁੰਦੀ ਹੈ ਵੀ ਆਪਾਂ ਵੀ ਸਾਡੇ ਜੀ ਬਜ਼ੁਰਗਾਂ ਨੂੰ ਕਿਸੇ ਅ, ਪੀੜ੍ਹੀ 'ਚ ਕੋਈ ਗੱਲ ਕਹੀ ਸੀ ਕਿਸੇ ਸਾਧੂ ਸੰਤ ਨੇ, ਜਾਂ ਇਹ ਕੋਈ ਗੱਲ ਐਸੀ ਕੋਈ ਹੈ?
ਇਹ ਬਿਲਕੁਲ ਮੈਂ ਬਾਈ ਜੀ ਇਸ ਤੁਹਾਡੀ ਗੱਲ ਨਾਲ ਸਹਿਮਤ ਹੈ, ਸਹਿਮਤ ਮੈਨੂੰ ਹੋਣਾ ਪਊਗਾ।
ਹੂੰ ਹੂੰ
ਮੈਂ ਵੀ ਇਹ ਸੋਚਦਾ, ਸਾਡਾ ਪਰਿਵਾਰ ਵੀ ਸੋਚ ਰਿਹਾ ਹੈ ਵੀ ਸਾਡੇ ਕਿਸੇ ਵੱਡ ਵਡੇਰੇ, ਸਾਡੇ ਕਿਸੇ ਬਜ਼ੁਰਗ ਨੇ ਕਿਸੇ ਸਾਧੂ ਸੰਤ ਨੂੰ, ਕਿਸੇ ਤਪੱਸੀ ਨੂੰ ਜਾਂ ਕਿਸੇ ਨੂੰ ਕੋਈ ਉਲਟ ਸ਼ਬਦ ਬੋਲਿਆ ਗਿਆ ਜਾਂ ਸਾਨੂੰ ਕੋਈ ਉਹਨੇ ਇਸ ਤਰ੍ਹਾਂ ਦਾ ਕੋਈ ਜਿਹੜਾ ਕਹਿੰਦੇ ਬਲੇਮ ਲੱਗ ਗਿਆ, ਇਸ ਨਾਲ ਵੀ ਸਾਨੂੰ ਸਹਿਮਤ ਹੋਣਾ ਪਊਗਾ।
ਹੂੰ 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 ਮਤਲਬ ਕਿ ਤੁਹਾਨੂੰ ਅ- ਵੀ, ਅ, ਵੀ ਸਹੀ ਤਰੀਕੇ ਨਾਲ ਨਹੀਂ ਪਤਾ ਵੀ ਕੀ ਕਹਾਣੀ ਹੈ, ਬਸ ਇੱਕ ਇੱਕ ਇਹ ਤੱਥ ਤੁਹਾਡੇ ਸਾਹਮਣੇ ਆ ਕਿਉਂਕਿ ਉਹਨੂੰ ਤੁਸੀਂ ਆਪ ਵੇਖ ਰਹੇ ਹੋ।
ਤੇ ਬਾਕੀ ਕੁਦਰਤ ਦੇ ਕ੍ਰਿਸ਼ਮੇ। ਬਿਲਕੁਲ ਜੀ।
ਹੂੰ
ਦੇਖੋ ਇਹਦੀ ਇਹਦਾ ਖੋਜ ਖੁਰਾ ਜੇ ਆਪਾਂ ਕਹੀਏ, ਇਹਦੀ ਡੂੰਘਾਈ ਤੱਕਰ ਜੇ ਆਪਾਂ ਜਾਣ ਦੀ ਕੋਸ਼ਿਸ਼ ਕਰੀਏ, ਇਹਦੀ ਡੂੰਘਾਈ ਤੱਕਰ ਸਾਡਾ ਪਰਿਵਾਰ ਹਲੇ ਜਾ ਨਹੀਂ ਸਕਿਆ।
ਹੂੰ ਹੂੰ
ਇਹਦਾ ਕਾਰਨ ਕੀ ਹੈ ਇਹ ਅਸੀਂ ਹਲੇ ਲੱਭ ਨਹੀਂ ਸਕੇ ਇਸ ਨੂੰ, ਪਰ ਕੋਸ਼ਿਸ਼ ਹੁਣ ਜ਼ਰੂਰ ਹੈਗੀ ਹੈ ਵੀ ਕਿਵੇਂ ਨਾ ਕਿਵੇਂ ਕਰਕੇ ਅਸੀਂ ਇਕੱਠੇ ਹੋ ਕੇ ਜੇ ਪਰਿਵਾਰ ਹੈ, ਜੇ ਇੱਕ ਹਜ਼ੂਰ ਸਾਹਿਬ ਜਾਇਆ ਜਾਵੇ ਤੇ ਉੱਥੇ ਕੋਈ ਭੁੱਲ ਬਖਸ਼ਾਈ ਜਾਵੇ, ਹਨਾ।
ਹੂੰ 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 ਹੂੰ
ਤਾਂ ਇਸ ਚੀਜ਼ ਦੀਆਂ ਅਸੀਂ ਵਿਚਾਰਾਂ ਜ਼ਰੂਰ ਕਰ ਰਹੇ ਹਾਂ ਕਿ ਜੇ ਕੁਛ ਆਪਾਂ ਨੂੰ ਕੋਈ ਬਲੇਮ ਲੱਗਿਆ ਜਾਂ ਕਿਸੇ ਸਾਧੂ ਸੰਤ ਦਾ ਜਾਂ ਹੋਰ, ਵੀ ਕਿਉਂ ਨਾ ਆਪਾਂ ਉੱਥੇ ਹਜ਼ੂਰ ਸਾਹਿਬ ਜਾ ਕੇ ਉੱਥੇ ਮੱਥਾ ਟੇਕਿਆ ਜਾਵੇ ਤੇ ਵੀ ਭੁੱਲ ਬਖਸ਼ਾਈ ਜਾਵੇ, ਇਹ ਸੋਚ ਰਹੇ ਹਾਂ ਅਸੀਂ ਇਹ।
ਹੂੰ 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 ਤੁਹਾਨੂੰ ਇਹ ਲੱਗਦਾ ਵੀ ਅਸੀਂ ਹਜ਼ੂਰ ਸਾਹਿਬ ਚਲੇ ਜਾਈਏ, ਉੱਥੇ ਗੁਰੂ ਤੋਂ ਅ- ਅਰਦਾਸ ਕਰੀਏ, ਮਾਫੀ ਮੰਗੀਏ ਵੀ ਭੁੱਲ ਬਖਸ਼ੀਏ?
ਹਾਂ ਹਾਂ, ਅਸੀਂ ਦੇਖੋ ਕਰਨ ਕਰਾਵਣ ਹਾਰ ਉਹ ਵਾਹਿਗੁਰੂ ਆ, ਹਨਾ, ਤੇ ਉਹਦੇ ਤੋਂ ਉੱਪਰ ਦੀ ਕੋਈ ਚੀਜ਼ ਨਹੀਂ ਹੈਗੀ ਹੈ।
ਹੂੰ ਹੂੰ
ਅਸੀਂ ਓਟ ਆਸਰਾ ਉਹਦਾ ਹੀ ਲੈਣਾ ਚਾਹੁੰਦੇ ਹਾਂ, ਉਹਦਾ ਲੈ ਕੇ ਹੀ ਚੱਲ ਰਹੇ ਹਾਂ। ਹਾਜ਼ਰ ਹਾਜ਼ਰ ਨਾਜ਼ਰ ਅਸੀਂ ਉਸ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਹੀ ਰੱਖਦੇ ਹਾਂ ਤੇ ਸੋਚ ਵੀ ਰਹੇ ਹਾਂ ਕਿ ਭੁੱਲਾਂ ਬਖਸ਼ਣ ਹਾਰ ਤਾਂ ਫਿਰ ਉਹੀ ਹੈ, ਉਹੀ ਬਖਸ਼ੂਗਾ ਜੀ ਇਹ ਚੀਜ਼ ਨੂੰ।
ਹੂੰ ਹੂੰ ਇੱਕ ਮੇਰੇ ਮਨ 'ਚ ਹੋਰ ਸਵਾਲ ਆ ਰਿਹਾ ਵੀ ਜੇਕਰ ਛੱਬੀ ਸਾਲ ਦੀ ਵੇਟ ਹੋਣੀ ਹੁੰਦੀ ਹੈ, ਕੀ ਫਿਰ ਇਹ ਜ਼ਰੂਰੀ ਹੋ ਜਾਂਦਾ ਵੀ ਸੈਕੰਡ ਮੈਰਿਜ ਹੋਵੇ ਤੇ ਉਸੇ ਮੈਰਿਜ 'ਚ ਵੀ ਛੱਬੀ ਸਾਲ ਬਾਅਦ ਬੱਚਾ ਨਹੀਂ ਹੋ ਸਕਦਾ?
ਦੇਖੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਬੱਚਾ ਦੇਖੋ ਜੇ ਜਿਹੜੇ ਪਿੰਡ ਆਪਾਂ ਮਤਲਬ ਨਹੀਂ ਪਿੰਡ ਨੂੰ ਜਾਣਦੇ ਜਾਂ ਆਪਾਂ ਰਾਹ ਨਹੀਂ ਜਾਣਦੇ, ਉਹ ਪਿੰਡ ਆਪਾਂ ਕਿਵੇਂ ਜਾਵਾਂਗੇ, ਹਨਾ।
ਹੂੰ ਹੂੰ ਹੂੰ
ਇੱਕ ਜਦੋਂ ਬੱਚਾ ਪੈਦਾ ਹੋਣ ਵਾਲੀ ਪੈਦਾਇਸ਼ ਹੈ, ਹਨਾ, ਜਦੋਂ ਰਸਤਾ ਬੰਦ ਹੋ ਗਿਆ ਫਿਰ ਹੋ ਨਹੀਂ ਸਕਦਾ ਨਾ।
ਹੂੰ ਹੂੰ
ਉਹ ਜਦੋਂ ਸਾਨੂੰ ਪਤਾ ਚੱਲ ਜਾਂਦਾ ਕਿ ਹੁਣ ਇਹ ਬੱਚਾ ਪੈਦਾ ਨਹੀਂ ਹੁੰਦਾ ਸਾਡੇ, ਕਿ ਰਸਤਾ ਬੰਦ ਹੋ ਗਿਆ, ਫਿਰ ਨਵਾਂ ਰਸਤਾ ਲੱਭਣਾ ਪੈਂਦਾ ਜੀ।
ਹੂੰ
ਇਸ ਕਰਕੇ ਸੈਕਿੰਡ ਮੈਰਿਜ ਮੈਨੂੰ ਕਰਨੀ ਪਈ।
ਹੂੰ ਫਿਰ ਇਹਨਾਂ ਨੂੰ ਫਿਰ ਤੁਸੀਂ ਕਿਵੇਂ ਸਮਝਾਇਆ ਵੀ ਬਈ ਸੈਕੰਡ ਮੈਰਿਜ ਕਰਨੀ ਪੈਣੀ ਹੈ? ਇਹ ਕਿਵੇਂ, ਇਹ ਤਾਂ ਬਹੁਤ ਮੁਸ਼ਕਲ ਗੱਲ ਹੈ।
ਦੇਖੋ ਮੈਂ ਨਹੀਂ ਸਮਝਾਇਆ ਜੀ, ਇਹਨਾਂ ਨੇ ਖੁਦ ਮੇਰੇ ਬਾਪੂ ਜੀ ਨੂੰ ਕਿਹਾ ਵੀ ਪਾਪਾ ਜੀ, ਵੀ ਤੁਸੀਂ ਪਹਿਲਾਂ ਮੈਨੂੰ ਕਿਹਾ ਜੀ, ਮੈਂ ਮੈਂ ਗੌਲਿਆ ਨਹੀਂ, ਮੈਂ ਸੋਚਿਆ ਵੀ ਚਲੋ ਹੋਣਾ ਹੁੰਦਾ ਹੋ ਜਾਂਦਾ, ਵੀ ਜਦੋਂ ਆਪਣੇ ਕਰਮਾਂ 'ਚ ਹੀ ਹੈ ਨਹੀਂ, ਮੈਂ ਹਾਰ ਜੀ ਮੰਨ ਲਈ ਸੀਗੀ ਵੀ ਹੁਣ ਮੁਸ਼ਕਲ ਹੈ ਵੀ ਆਪਾਂ ਨਹੀਂ ਆਪਣਾ ਹੱਲ ਹੋ ਨਹੀਂ ਸਕਦਾ, ਹਨਾ।
ਹੂੰ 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 ਹੂੰ
ਫਿਰ ਇਹਨਾਂ ਨੇ ਮੇਰੇ ਪਿਤਾ ਜੀ ਨੂੰ, ਮੇਰੇ ਪਾਪਾ ਜੀ ਨੂੰ ਕਿਹਾ, ਫਿਰ ਮੇਰੇ ਪਾਪਾ ਜੀ ਨੇ ਮੇਰੇ ਕੋਲੇ ਗੱਲ ਕਰੀ, ਮੈਨੂੰ ਕਹਿੰਦੇ ਵੀ ਐਵੇਂ ਐਵੇਂ ਕਰਕੇ ਤੇ ਵੀ ਮੈਨੂੰ ਵੀ ਇਹਨਾਂ ਦਾ ਨਾਂ ਹਰਜਿੰਦਰ ਹੈ, ਵੀ ਕਿਹਾ ਵੀ ਵੀ ਪਾਪਾ ਜੀ ਮੈਂ ਕਿਹਾ ਵੀ ਸੈਕੰਡ ਮੈਰਿਜ ਕਰਨ।
ਹੂੰ ਹੂੰ ਹੂੰ
ਫਿਰ ਇਹਨਾਂ ਦੀ ਸਹਿਮਤੀ ਦੇ ਨਾਲ ਫਿਰ ਸਾਰਾ ਪਰਿਵਾਰ ਨੇ ਸਾਡੇ ਨੇ ਫਿਰ ਮੈਂ ਸੈਕੰਡ ਮੈਰਿਜ ਕੀਤੀ ਸੀ।
ਹੂੰ
ਪੂਰੇ ਪਰਿਵਾਰ ਨੂੰ, ਸਾਡੇ ਪੂਰੇ ਰਿਸ਼ਤੇਦਾਰ ਨੂੰ, ਪੂਰੀ ਫੈਮਿਲੀ ਨੂੰ ਦੱਸ ਪੁੱਛ ਕੇ।
ਹੂੰ ਭੈਣ ਜੀ, ਤੁਸੀਂ ਇਹ ਕਿਵੇਂ ਐਡਾ ਵੱਡਾ ਇਹ ਡਿਸੀਜਨ ਲਿਆ, ਐਡਾ ਦਿਲ ਕਿਵੇਂ ਕੀਤਾ?
ਹਾਂਜੀ।
ਅਸੀਂ ਜੀ ਬੱਚੇ ਦੇ ਮਾਰੇ ਨਹੀਂ ਕੀਤਾ, ਫਿਰ ਵੀ ਸਾਡਾ ਘਰ ਉੱਡ ਪੁੱਡ ਰਹੇ।
ਹੂੰ ਹੂੰ ਤੁਹਾਨੂੰ ਪਤਾ ਸੀ ਵੀ ਇਸ ਪਰਿਵਾਰ ਦੇ ਵਿੱਚ ਇਹ ਕਹਾਣੀ ਹੈ?
ਹਾਂ ਜੀ, ਪਤਾ ਸੀ
ਹੂੰ
ਵੀ ਸਾਡੇ ਕੋਲ ਦਾ ਦਾਦੇ ਤੋਂ ਲਾ ਕੇ ਜੀ ਬੱਚੇ ਦਾ ਥੋੜ੍ਹਾ ਵੀ।
ਹੂੰ ਹੂੰ
ਫਿਰ ਅਸੀਂ ਇਹਨਾਂ ਨੂੰ ਆਖਤਾ ਸੀ ਵੀ ਤੁਸੀਂ, ਪਾਪੇ ਜੀ ਨੂੰ ਮੈਂ ਆਖਤਾ ਵੀ ਤੁਸੀਂ ਕਰੋ।
ਹੂੰ। ਇੱਕ ਔਰਤ ਲਈ ਇੱਕ ਆਪਦੇ ਹਸਬੈਂਡ ਦਾ ਦੂਸਰਾ ਵਿਆਹ ਕਰਾਉਣਾ ਬਹੁਤ ਵੱਡੀ ਗੱਲ ਹੈ ਤੇ ਬਹੁਤ ਵੱਡਾ ਦਿਲ ਚਾਹੀਦਾ ਇਹਦੇ ਲਈ। ਇਹ ਇਹ ਫਿਰ ਤੁਸੀਂ ਬੱਚੇ ਲਈ ਇਹ ਕੀਤਾ?
ਹਾਂਜੀ।
ਹੂੰ ਇਹ ਮੰਨ ਗਏ ਸੀ ਜਲਦੀ?
ਨਹੀਂ ਜੀ, ਪਹਿਲਾਂ ਤਾਂ ਇਹਨੇ ਜਵਾਬ ਦੇ ਦਿੱਤਾ ਸੀ, ਮੈਂ ਦੋ ਤਿੰਨ ਸਾਲਾਂ ਦੀ ਕਹਿੰਦੀ ਸੀ, ਇਹ ਕਹਿੰਦਾ ਵੀ ਨਹੀਂ ਉਹ ਕਰ।
ਹੂੰ
ਫਿਰ ਕਹਿੰਦੇ ਵੀ ਕਦੋਂ ਮੈਂ ਪਾਪੇ ਜੀ ਨੂੰ ਆਖਤਾ, ਫਿਰ ਇਹ ਕਹਿੰਦੇ ਵੀ ਠੀਕ।
ਤੁਹਾਨੂੰ ਐ ਨਹੀਂ ਲੱਗਿਆ ਵੀ ਮੇਰਾ ਕਸੂਰ ਨਹੀਂ, ਇਹਨਾਂ ਦੇ ਪਰਿਵਾਰ 'ਚ ਜਿਹੜੀ ਇਹ ਅ, ਹੈਗੀ ਆ ਕੋਈ ਕਹਾਣੀ?
ਚੱਲ ਜੀ, ਕਿਹੇ ਜਿਹਾ ਲਿਖਿਆ ਹੁੰਦਾ ਫਿਰ ਉਹੇ ਜਿਹਾ ਉਹ ਕਰਨਾ ਨਾ, ਹੈਂ।
ਹੂੰ
ਪਰਮਾਤਮਾ ਹੀ ਉਹ ਕਰਦਾ ਵੇ, ਹੈਂ।
ਹੂੰ
ਚੱਲ ਅਸੀਂ ਘਰ ਬਸਦੇ 'ਚ ਰਹਿ ਗਿਆ ਸਾਡਾ।
ਹੂੰ
ਅਸੀਂ ਬੱਚੇ ਦੇ ਸਿਰ 'ਤੇ ਹੁਣ ਦੋ ਘਰ ਬਸਦੇ ਹਾਂ, ਭੱਜੇ ਫਿਰਦੇ ਹਾਂ ਬਸ।
ਹੂੰ ਬੱਚਾ ਫਿਰ ਤੁਹਾਨੂੰ ਤੁ- ਤੁਸੀਂ ਵੀ ਓਨਾ ਹੀ ਪਿਆਰ ਕਰਦੇ ਹੋ?
ਹਾਂ ਜੀ, ਸਾਡਾ ਸਾਰਿਆਂ ਦਾ ਕਰਦੇ, ਇਹ ਵੀ ਕਰਦੇ, ਤੁਸੀਂ ਵੀ ਕਰਦੇ।
ਹੂੰ ਇਹ ਕਹਾਣੀ ਅ, ਬਹੁਤ ਇਮੋਸ਼ਨਲ ਵੀ ਕਰਦੀ ਹੈ ਤੇ ਇੱਕ ਤਰੀਕੇ ਦੇ ਨਾਲ ਸੋਚਣ ਲਈ ਵੀ ਮਜਬੂਰ ਕਰਦੀ ਹੈ ਕਿ ਕੁਦਰਤ ਦੀਆਂ ਰੰਗਾਂ ਅੱਗੇ, ਕੁਦਰਤ ਦੀਆਂ ਖੇਡਾਂ ਅੱਗੇ ਇਨਸਾਨ ਕੋਈ ਬਹੁਤਾ ਜ਼ਿਆਦਾ ਤਾਕਤ ਨਹੀਂ ਰੱਖ ਸਕਦਾ। ਜੋ ਕੁਝ ਕਰਨਾ ਹੁੰਦਾ ਉਹ ਕੁਦਰਤ ਨੇ ਕਰਨਾ ਹੁੰਦਾ। ਹਾਲਾਂਕਿ ਅਸੀਂ Vocal Jaagmeet ਚੈਨਲ ਵੱਲੋਂ ਇਹ ਬਿਲਕੁਲ ਵੀ ਸਪੋਰਟ ਨਹੀਂ ਕਰਦੇ ਕਿ ਬੱਚੇ ਦੇ ਲਈ ਔਰਤ ਦਾ ਅ, ਜਾਂ ਹ- ਔਰਤ ਦੇ ਹੁੰਦੇ ਹੋਏ ਵੀ ਇੱਕ ਕਿਸੇ ਹਸਬੈਂਡ ਦਾ ਦੂਸਰਾ ਵਿਆਹ ਹੋਵੇ। ਇਹ Vocal Jaagmeet ਚੈਨਲ ਇਸ ਚੀਜ਼ ਦੀ ਸਪੋਰਟ ਨਹੀਂ ਕਰਦਾ, ਪਰ ਪਰਿਵਾਰਾਂ ਦੀਆਂ ਕਹਾਣੀਆਂ ਇਹ ਸਾਡੇ ਸਮਾਜ ਦੇ ਵਿੱਚ ਹੋ ਰਿਹਾ, ਇਹ ਚੀਜ਼ਾਂ ਜ਼ਰੂਰ ਅਸੀਂ ਅ, ਇਸੇ ਲਈ ਤੁਹਾਨੂੰ ਕਹਾਣੀ ਵਿਖਾਈ ਹੈ ਕਿ ਰੱਬ ਦੇ ਰੰਗਾਂ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ ਹੋ ਸਕਦਾ। ਪਰਿਵਾਰ ਦੇ ਦੂਸਰੇ ਮੈਂਬਰਾਂ ਨਾਲ ਵੀ ਆਪਾਂ ਅ, ਗੱਲ ਕਰਦੇ ਹਾਂ। ਤੇ ਭੈਣ ਜੀ, ਅ, ਤੁਸੀਂ ਤੁਹਾਨੂੰ ਕਦੋਂ ਪਤਾ ਲੱਗਦਾ ਵੀ ਸਾਡੇ ਪਰਿਵਾਰ 'ਚ ਇਹੋ ਜਿਹੀ ਕੋਈ ਦਿੱਕਤ ਹੈ?
ਹਾਂਜੀ, ਇਹ ਦਿੱਕਤ ਸ਼ੁਰੂ ਤੋਂ ਹੀ ਹੋ ਰਹੀ ਹੈ ਜੀ, ਦਾਦਾ ਜੀ ਤੋਂ ਲਾ ਕੇ।
ਹੂੰ ਹੂੰ
ਤੇ ਬਾਅਦ ਚ ਸਾਨੂੰ ਫਿਰ ਆਪ ਨੂੰ ਵੀ ਪਤਾ ਲੱਗਿਆ, ਸਾਡੇ ਵੀ ਦੋ ਬੇਟੀਆਂ ਹੀ ਹੈ, ਬੇਟਾ ਨਹੀਂ ਹੋਇਆ, ਇੱਕ ਹੀ ਬੇਟਾ ਹੈ ਸਾਡੇ ਇਹ, ਅਸੀਂ ਦੋ ਪਰਿਵਾਰ ਹੈ।
ਹੂੰ ਹੂੰ ਅੱਛਾ, ਸਾਰੇ ਪਰਿਵਾਰ 'ਚ ਇੱਕ ਹੀ ਬੱਚਾ
ਹਾਂ ਹਾਂ
ਹਾਂਜੀ, ਇੱਕ ਹੀ ਬੇਟਾ, ਦੋ ਬੇਟੀਆਂ ਸਾਡੇ, ਇੱਕ ਹੀ ਪਰਿਵਾਰ ਹੈ ਅਸੀਂ, ਸਾਡਾ ਕੋਈ ਫਰਕ ਨਹੀਂ ਗਾ।
ਹੈ। ਹੂੰ ਹੂੰ ਤੇ ਇਹ ਅ, ਤੁਹਾਡੇ ਤਾਂ ਨਹੀਂ ਕਦੇ ਇਹ ਛੱਬੀ ਸਾਲ ਵਾਲੀ ਕੋਈ ਗੱਲ ਹੋਈ?
ਨਹੀਂ ਜੀ, ਸਾਡੇ ਬੇਟੀਆਂ ਸ਼ੁਰੂ ਚ ਹੀ ਹੋ ਗਈਆਂ ਸੀਗੀਆਂ।
ਅੱਛਾ, ਸ਼ੁਰੂ 'ਚ ਹੀ ਹੋ ਗਿਆ ਸੀ।
ਹਾਂਜੀ
ਇਹ ਜਿਵੇਂ ਇੱਕ ਹਨਾ ਵੀ ਕੋਈ ਵੀ ਚਾਚੇ ਤਾਇਆਂ ਚੋਂ ਇੱਕ ਪਰਿਵਾਰ, ਇੱਕ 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 ਪਰਿਵਾਰ ਦੇ ਇਹ ਦਿੱਕਤ ਆਉਂਦੀ ਹੈ।
ਹਾਂਜੀ, ਇੱਕ ਪਰਿਵਾਰ ਦੇ ਹੈ। ਹਾਂਜੀ ਹਾਂਜੀ, ਇੱਕ ਮੈਂਬਰ ਦੇ ਨਹੀਂ ਬੇ ਬੱਚਾ ਹੁੰਦਾ ਛੱਬੀ ਸਾਲ, ਉਸ ਨੂੰ ਦੂਸਰੀ ਮੈਰਿਜ ਕਰਵਾਉਣੀ ਪੈਂਦੀ ਹੈ।
ਹੂੰ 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 ਇਹ ਫਿਰ ਮੁਸ਼ਕਲ ਤਾਂ ਬਹੁਤ ਹੋਊਗਾ।
ਹਾਂਜੀ, ਮੁਸ਼ਕਲ ਤਾਂ ਬਹੁਤ ਆਇਆ ਸੀਗਾ।
ਹਾਂ
ਸਾਡਾ ਪਰਿਵਾਰ ਹੀ ਸਾਰਾ, ਅਸੀਂ ਬੈਠੇ ਸੀਗੇ ਜਮਾਂ ਹੀ ਖਾਲੀ, ਬੇਟੀਆਂ ਸੀ ਦੋਵੇਂ।
ਹਾਂ ਹਾਂ
ਫਿਰ ਅਸੀਂ ਸਾਰਿਆਂ ਨੇ ਮੈਂਬਰਾਂ ਨੇ ਰਾਏ ਕਰੀ ਵੀ ਆਪਾਂ ਇੱਕ, ਇੱਕ ਜਾਣੇ ਦੀ ਮੈਰਿਜ ਕਰ ਲਈਏ ਵੀ ਬੇਟਾ ਹੋ ਜੇ ਤਾਂ, ਫਿਰ ਇਹ ਸਾਨੂੰ ਬੇਟਾ ਮਿਲਿਆ।
ਹੂੰ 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 ਅ, ਇਹ ਅ, ਸਾਰੇ ਪਰਿਵਾਰ ਨੇ ਰਹਿ ਕਰਕੇ ਇਹ ਇਹਨਾਂ ਨੂੰ ਵੀ ਵਿਸ਼ਵਾਸ ਚ ਲਿਆ ਤੁਸੀਂ?
ਹਾਂਜੀ, ਵਿਸ਼ਵਾਸ 'ਚ, ਹਾਂਜੀ, ਇਹਨਾਂ ਦੀ ਰਾਏ ਨਾਲ ਹੀ ਚੱਲਿਆ ਸਾਰਾ ਕੁਛ।
ਹੂੰ ਹੂੰ
ਹਾਂਜੀ, ਸਲਾਹ ਸਾਰਿਆਂ ਨੇ ਇਹਨਾਂ ਦੀ ਲਈ ਸੀ।
ਹੂੰ ਵੈਸੇ ਮੈਨੂੰ ਲੱਗਦਾ ਇਹਨਾਂ ਦਾ ਬਲੀਦਾਨ ਹੀ ਬਹੁਤ ਵੱਡਾ ਹੈ ਨਾ ਪਰਿਵਾਰ ਦੇ ਲਈ, ਸਾਰੇ ਲਈ, ਹੈ ਨਾ?
ਹਾਂਜੀ, ਬਹੁਤ ਵੱਡਾ। ਹਾਂਜੀ ਹਾਂਜੀ,
ਹੂੰ
ਪਰ ਇਹਨਾਂ ਦਾ ਵੀ ਆਏ ਆ ਵੀ ਓਨਾ ਹੀ ਪਿਆਰ ਇਹਨਾਂ ਦਾ ਕਰਦਾ।
ਨਹੀਂ, ਆਪਾਂ ਇਹਨਾਂ ਨਾਲ ਵੀ ਕਰਦੇ ਹਾਂ ਗੱਲ।
ਹਾਂਜੀ
ਹਾਂਜੀ, ਤੇ ਅਪ- ਇਹ ਇਹਨਾਂ ਦਾ ਉਦੋਂ ਵੀ ਵੱਡਾ ਬਲੀਦਾਨ ਹੈ ਨਾ ਵੀ ਉਹ ਸਾਰਾ ਉਹ ਕਰਕੇ।
ਹਾਂਜੀ।
ਤੇ ਅ, ਭੈਣ ਜੀ, ਤੁਹਾਡਾ ਕੀ ਨਾਂ ਜੀ?
Jaagmeet ਕੌਰ।
Jaagmeet ਕੌਰ।
ਹਾਂਜੀ।
ਤੁਹਾਨੂੰ ਅਹ, ਜਦੋਂ ਇਸ ਪਰਿਵਾਰ ਦੇ ਵਿੱਚ ਮੈਰਿਜ ਹੁੰਦੀ ਹੈ, ਅਹ, ਕੀ ਪਤਾ ਲੱਗਦਾ ਹੈ?
ਹਾਂਜੀ, ਪਤਾ ਹੀ ਲੱਗਦਾ ਜੀ, ਪਰਮਾਤਮਾ ਵੱਲੋਂ ਇਹਨਾਂ ਮਜਬੂਰੀ ਸੀਗੀ, ਇਹ ਕਦਮ ਚੱਕਣਾ ਪਿਆ ਇਹਨਾਂ ਨੂੰ।
ਹੂੰ ਹੂੰ
ਹਾਂਜੀ, ਇਸ ਕਰਕੇ ਜੇ ਇਹਨਾਂ ਦਾ ਜਿਨ੍ਹਾਂ ਨੇ ਐਡਾ ਕਦਮ ਚੱਕਿਆ।
ਨਹੀਂ, ਤੁਹਾਡਾ ਵੀ ਵੱਡਾ ਚਿਹਰਾ ਹੈ।
ਹਾਂਜੀ, ਉਹ ਤਾਂ ਜੀ ਪਰਮਾਤਮਾ ਨੂੰ ਜਿਹੜਾ ਹੁਣ ਲਿਖਿਆ ਸੀ ਸਾਡੇ ਕਰਮਾਂ 'ਚ।
ਹੂੰ ਹੂੰ ਪਰ ਤੁਸੀਂ ਆ ਕੇ ਇਸ ਪਰਿਵਾਰ ਨੂੰ ਪੂਰਾ ਅਹ, ਅਹ, ਕਹਿੰਦੇ ਆ ਵੀ ਕਲਰਫੁੱਲ ਕਰਤਾ ਹੈ ਨਾ।
ਹਾਂਜੀ।
ਹੂੰ ਅਹ, ਕਦੇ ਮਨ 'ਚ ਨਹੀਂ ਆਇਆ ਵੀ ਮੇਰੀ ਸੈਕੰਡ ਮੈਰਿਜ ਆ ਜਾਂ ਵੀ ਕਿਉਂ ਇਹ ਉਹ ਹੈ?
ਨਹੀਂ ਜੀ, ਜਦੋਂ ਇਹ ਭੈਣਾਂ ਵਾਂਗੂ ਵਧੀਆ, ਮਾਂ ਵਾਂਗੂ ਰਹਿੰਦੇ, ਕੋਈ ਇਹੋ ਜਿਹਾ ਕੋਈ ਫਰਕ ਨਹੀਂ ਗਾ ਸਾਡੇ 'ਚ।
ਹੂੰ
ਹਾਂਜੀ, ਅਸੀਂ ਤਿੰਨੇ ਭੈਣਾਂ ਵਾਂਗੂ ਬਹੁਤ ਵਧੀਆ ਰਹਿੰਦੇ ਹਾਂ।
ਹੂੰ
ਕੋਈ ਸਾਨੂੰ ਕਹਿ ਨਹੀਂ ਸਕਦਾ ਵੀ ਅੱਡੋ ਅੱਡ ਦੀਆਂ ਇਹ।
ਹੂੰ ਇੰਨੀ ਅੰਡਰਸਟੈਂਡਿੰਗ ਕਿਵੇਂ ਆਉਂਦੀ ਹੈ?
ਹਾਂਜੀ। ਹਾਂਜੀ। ਬਸ ਜੀ, ਕੋਈ ਪਰਮਾਤਮਾ ਹੀ ਜੀ।
ਪਰਮਾਤਮਾ ਹੀ ਜੀ, ਹਾਂ,
ਹਾਂਜੀ।
ਜਾਂ ਪਰਮਾਤਮਾ ਜੇਕਰ ਕੋਈ ਬਿਪਤਾ ਪਾਉਂਦਾ ਤਾਂ ਕਹਿੰਦੇ ਵੀ ਕੱਢਦਾ ਵੀ ਆਪ ਹੀ ਹੈ
ਪਰਮਾਤਮਾ ਹੀ ਹੈ। ਹਾਂ ਹਾਂ
ਹਾਂਜੀ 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 ਹਾਂਜੀ।
ਹਨਾ, ਆਪ ਹੀ ਸਾਰੇ ਪਰਿਵਾਰ ਨੂੰ ਉਵੇਂ ਅ, ਸਮ- ਸਮਝਾ ਦਿੰਦਾ, ਆਪ ਹੀ ਮਨ ਚ ਉਵੇਂ ਵਸਾ ਦਿੰਦਾ ਹੈ।
ਹਾਂਜੀ ਹਾਂਜੀ। ਸਤਾਰਾਂ ਅਠਾਰਾਂ ਸਾਲ ਹੋ ਗਏ ਮੈਨੂੰ ਮੈਰਿਜ ਹੋਈ ਨੂੰ, ਸਾਡੇ 'ਚ ਕੋਈ ਫਰਕ ਨਹੀਂ ਤਿੰਨਾਂ ਭੈਣਾਂ 'ਚ।
ਹੂੰ
ਹਾਂਜੀ।
ਤੇ ਅ, ਬੱਚੇ ਬੱਚੇ ਨੂੰ ਕਿ ਜ- ਅ, ਜਿਹੜਾ ਬੱਚਾ ਇਹ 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 ਇਹਨੇ ਕਦੇ ਅ, ਐ ਹੋਇਆ ਵੀ ਕਦੇ ਵੀ ਇਹ ਕਿਹਦਾ ਬੱਚਾ ਕਿਹਦਾ ਨਹੀਂ ਬੱਚਾ ਇਹ?
ਨਹੀਂ ਜੀ ਨਹੀਂ, ਇਹਨੂੰ ਪਤਾ ਹੀ ਨਹੀਂ
ਨਾ ਜੀ, ਇਹਨੂੰ ਪਤਾ ਹੀ ਨਹੀਂ ਕਿਹੜੀ ਮੰਮੀ
ਹੈ?
ਹਜੇ।
ਕਿਹੜੀ ਹੈ।
ਅੱਛਾ।
ਸਾਨੂੰ ਤਿੰਨਾਂ ਨੂੰ ਮੰਮੀ ਆਂਦਾ ਜੀ।
ਸਾਰਿਆਂ ਨੂੰ ਤਿੰਨਾਂ ਨੂੰ ਸਾਨੂੰ ਮੰਮੀ ਕਹਿੰਦਾ।
ਹੂੰ
ਇਹ ਜੀ ਰਿਸ਼ਤੇਦਾਰਾਂ ਮੇਰੇ ਕਿੰਨੇ ਭੈਣ ਭਰਾ, ਮੇਰੇ ਭਾਂਜੇ ਭਾਂਜੇ ਕਿੰਨੇ ਹੈਗੇ ਆ, ਮੈਨੂੰ ਉੱਥੇ ਜਾ ਕੇ ਵੀ ਸਾਰੇ ਆਖਣ ਤੇਰਾ ਮੁੰਡਾ ਕਿਵੇਂ ਹੈ, ਕਿੱਡਾ ਹੋ ਗਿਆ, ਕਿੰਨਵੇਂ 'ਚ ਹੋ ਗਿਆ, ਸਾਰਿਆਂ ਨੂੰ ਓਨਾ ਹੀ ਹੈ ਜੀ।
ਹੂੰ ਹਾਂ ਹਾਂ ਹੂੰ
ਅਤੇ ਇਵੇਂ ਹੁਣ ਇਹ ਭੈਣ ਦੇ ਪੇਕੀ ਜਾਂਦਾ, ਉੱਥੇ ਜਾਂਦਾ, ਉੱਥੇ ਨਹੀਂ ਆਏ ਵੀ ਇਹ ਭਾਈ ਵੀ ਦੂਜਾ ਕਿ ਨਹੀਂ, ਉਹਨਾਂ ਨੂੰ ਉਦੋਂ ਚਾਅ ਹੋ ਜਾਂਦਾ।
ਹੂੰ
ਇਹ ਸਾਡੇ ਨਾਲ ਹੀ ਰਹਿੰਦਾ ਜੀ।
ਸਾਡੇ ਇਹਨਾਂ ਦੇ ਨਾਲ ਰਹਿੰਦਾ।
ਨਾਲ ਹੀ ਰਹਿੰਦਾ ਜੀ ਹਰ ਵਕਤ ਇਹਨਾਂ ਦੇ।
ਅੱਛਾ, ਮਤਲਬ ਪੂਰਾ ਰੌਣਕੀ ਬੱਚਾ ਹੈ
ਹਾਂ ਹਾਂ ਵੀ ਹੁਣ ਜੇ
ਰੌਣਕੀ ਆ।
ਇਹਦੇ ਆਪ ਵੀ ਹੈ।
ਹਾਂ ਜੇ ਹੁਣ ਇਹ ਜਾਣਾ ਭੈਣ ਨੇ, ਭਾਈ ਨੇ ਜਾਣਾ ਛੋਟੇ ਨੇ, ਇਹਨਾਂ ਨੂੰ ਪਹਿਲਾਂ ਆਖੂ ਮੈਂ ਜਾਣਾ ਚਾਚਾ ਜੀ, ਆਪਦੇ ਸਾਡੇ ਨੂੰ ਵੀ ਸਮਾਂ ਆਪਦੇ ਚਾਚੇ ਜੀ ਦਾ ਵਾਹਲਾ ਕਰਦਾ ਸੀ ਪਾਪੇ ਨੂੰ।
ਹੂੰ ਹੂੰ
ਇਹਨੂੰ ਐਂ ਵੀ ਨਹੀਂ ਪਤਾ ਵੀ ਸ- ਜਿਹੜੀਆਂ ਬੇਟੀਆਂ ਵੀ ਮੇਰੇ ਚਾਚਾ ਜੀ ਦੀਆਂ ਬੇਟੀਆਂ ਦੀਦੀਆਂ
ਹਾਂ
ਹੂੰ ਹੂੰ
ਹੈ, ਮੇਰੀਆਂ ਦੀਦੀਆਂ ਹੈ। ਹਾਂਜੀ।
ਸਮਾਂ ਪ੍ਰਮਾਤਮਾ ਨੇ ਪੂਰਾ ਪਰਿਵਾਰ ਪੂ- ਪੂਰਾ ਕਰਤਾ ਹੈ ਨਾ ਇਹਦੇ ਨਾਲ।
ਹਾਂਜੀ
ਹਾਂ।
ਹਾਂ ਹਾਂ
ਹਾਂਜੀ, ਇਹਦੇ ਨਾਲ ਹੀ ਪੂਰਾ ਹੈ ਜੀ।
ਹੂੰ
ਹਾਂਜੀ।
ਇਹ ਕੁੜੀਆਂ ਉਦੋਂ ਵਾਧੂ ਕਰਦੀਆਂ ਵੀ ਕਿਹੜਾ ਕੁਛ ਹੈ, ਸਾਡਾ ਇਹੀ ਭਰਾ ਹੈ ਬਸ।
ਹੂੰ ਹੂੰ
ਐ ਇਹ ਨਹੀਂ ਭੋਰਾ ਵੀ ਫਰਕ ਮੇਰੀਆਂ ਦੀਦੀਆਂ ਜੀ ਮਾੜਾ ਜਿਹਾ ਵੀ ਨਾ ਪਤਾ ਲੱਗੂ ਕਿੱਥੇ ਹੈਗੀਆਂ, ਉਹਦੀ ਬਸ ਆਖੂ ਕਿੱਥੇ ਮੇਰੀ ਦੀਦੀ, ਕਿੱਥੇ ਹੈ ਦੀਦੀ।
ਹੂੰ
ਹਾਂਜੀ, ਅਜੇ ਐਂ ਰੱਖੇ ਪਰਮਾਤਮਾ ਜੀ ਸਾਡਾ ਨਾ।
ਹੂੰ ਨਹੀਂ, ਵਧੀਆ ਹੀ ਰਹੂਗਾ, ਵਧੀਆ ਹੀ ਰਹੂਗਾ।
ਹਾਂ ਹਾਂ ਇਹ ਰੱਖੇ ਪਰਮਾਤਮਾ, ਭੈਣਾਂ ਦਾ ਸਾਥ ਦੇਵੇ, ਸਾਡਾ ਦੇਵੇ, ਇਹ ਵੱਡੀਆਂ ਉਮਰਾਂ ਵਾਲਾ ਹੋਵੇ।
ਹਾਂ। ਹੂੰ ਹੂੰ
ਅਸੀਂ ਤਾਂ ਕਹਿੰਦੇ ਸਾਡੀ ਉਮਰ ਵੀ ਇਹਨੂੰ ਲੱਗੇ।
ਹੂੰ ਤੁਹਾਡੀ ਉਮਰ ਹੀ ਲੱਗੀ ਜਾਂਦੀ ਹੈ ਨਾ,
ਹਾਂ, ਐਂ ਕਹਿੰਦੇ ਆ ਬਸ ਵੀ ਇਹ ਹੁਣ ਹਾਂ ਹਾਂ ਵੀ ਅਸੀਂ ਕਹਿੰਦੇ ਹਾਂ ਸਾਡੀ ਸਾਰਿਆਂ ਦੀ ਸੇਵਾ ਕਰੇ, ਦਾਦੇ ਦਾਦੀ ਦੀ ਕਰੇ, ਸਾਡੀ ਕਰੇ।
ਤੁਹਾਡੇ ਆਸ਼ੀਰਵਾਦਾਂ ਨਾਲ ਹੀ ਹੈ ਯਾਰ। ਹੂੰ ਹੂੰ
ਅਸੀਂ ਕਹਿੰਦੇ ਵੀ ਪਰਮਾਤਮਾ ਇਹਨੂੰ ਚੜ੍ਹਦੀਆਂ ਕਲਾਂ ਰੱਖੇ।
ਹੂੰ ਬਿਲਕੁਲ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਜ਼ਰੂਰ ਆਪਣੇ ਵਿਚਾਰ ਸਾਡੇ ਨਾਲ ਸ਼ੇਅਰ ਕਰਿਓ ਜੇ। ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।